ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ।
ਹਾਂ ਜੀ, ਕਿਆ ਕਰਨ ਲੱਗੇ ਅੱਜ?
ਅੱਜ ਬਾਈ ਹੈਪੀ ਵਾਲਾ ਟਰੈਕਟਰ ਲੱਗੇ ਆਪਾਂ ਤਵੀਆਂ ਪਰ ਚੈੱਕ ਕਰਨ।
ਜਿਹੜਾ ਆਪਾਂ ਨੇ ਪਰਸੋਂ ਲਿਆਂਦਾ ਹੈ।
ਹਾਂ, ਇਹ 0 ਮੀਟਰ ਆ, ਕੋਈ ਇਹਦੇ ਨਾਲ ਛੇੜਛਾੜ ਨਹੀਂ ਹੋਈ ਹੋਈ। ਬਾਕੀ ਇੱਕ ਬਾਈ ਆਪਣਾ ਪੁੱਛਦਾ ਤਾਂ ਵੀ ਟਰੈਕਟਰ 'ਚ ਫਰਕ ਕਿਆ ਆ ਗਿਆ ਏ, ਉਹ ਵੀ ਆਪਾਂ ਥੋੜੇ ਜਿਹੇ ਟਾਈਮ ਤੱਕ ਦੱਸਦੇ ਆ। ਫਿਲਹਾਲ ਪਹਿਲਾਂ ਇਹਨੂੰ ਇੱਕ ਵਾਰ ਤੱਤਾ ਠੰਡਾ ਜਿਹਾ ਕਰ ਲਈਏ, ਆਪਣੇ ਤਰੀਕੇ ਨਾਲ ਵਾਹ ਕੇ ਦੇਖਣਾ ਇਹਨੂੰ, ਜੋ ਵੀ ਇਹਦੇ 'ਚ ਰਿਜ਼ਲਟ ਨਿਕਲਦਾ ਉਹ ਤੁਹਾਡੇ ਸਾਹਮਣੇ ਆ। ਪਹਿਲਾਂ ਪਹਿਲੇ ਹਾਈ 'ਚ ਚਲਾਉਂਗੇ ਇਹਨੂੰ, ਬਾਅਦ 'ਚੋਂ ਜਿਵੇਂ ਜਿਵੇਂ ਇਹ ਮਤਲਬ ਖੁੱਲੀ ਗਿਆ, ਗੇਅਰ ਬੜਾ ਕਰਨਾ ਆਪਾਂ ਨੇ ਤੀਏ ਮੀਡੀਅਮ 'ਚ।
ਠੀਕ ਹੈ। ਫਿਰ ਤੀ ਹੈ ਮੀਡੀਅਮ। ਤਵੀਆਂ 9 9 ਆ, ਪੂਰੀਆਂ ਖੋਲਤੀਆਂ ਸਿਰੇ ਵਾਲੀ। ਹਾਂ ਬਾਈ, ਕੱਲ ਆਪਾਂ ਨੇ ਸੁਪਰ ਸੀਡਰ ਚੈੱਕ ਕਰਿਆ ਤਾਰੇ ਉਰੇ ਤਿੰਨ ਗੇੜੇ ਲਾਏ ਆਪਾਂ ਨੇ ਸੁਪਰ ਸੀਡਰ ਤੇ। ਤਿੰਨ ਗੇੜੇ ਲੱਗੇ ਆ ਉਰੇ ਸੁਪਰ ਸੀਡਰ ਤੇ। ਹਾਂ, ਆਹ ਵਾਲੇ ਗੇੜੇ ਪਰ
ਕੱਟ ਕੇ ਤਾਂ ਦੇਖ ਕਿੰਨਾ ਡੂੰਘਾ ਲਾਇਆ ਵਾ।
ਹੁਣ ਲਾਇਆ 4x4 ਉਹਨੇ। ਤਵੀਆਂ ਬਾਈ ਖੋਲੀਆਂ ਸਾਰੀਆਂ, ਟਰੈਕਟਰ ਚੱਲ ਰਿਹਾ ਹੁਣ ਦੂਏ ਹਾਈ ਚ। ਹੁੰਦਾ ਤੀਆ ਮੀਡੀਅਮ, ਤੀਆ ਮੀਡੀਅਮ ਬਾਈ, ਦੂਆ ਹੀ ਨਹੀਂ ਹੈਗਾ। ਇਹ ਜਾਣੀ ਬਾਈ ਫੁੱਲ ਡਾਕਰ ਜ਼ਮੀਨ ਹੈ ਨਾ ਫੁੱਲ। ਇਹ ਆਪਣੇ ਟੱਬਰ ਦੇ ਕੇ ਗਏ ਨੇ ਇੱਧਰ ਇਹਨਾਂ ਨੂੰ, ਬਹੁਤ ਜ਼ਿਆਦਾ ਡਾਕਰ ਜ਼ਮੀਨ ਹੈ। ਦੇਖੋ ਡਲੇ। ਦੂਈ ਵਾਰ ਨੂੰ ਪਤਾ ਲੱਗੂਗਾ ਤਵੀਆਂ ਨੂੰ।
ਉਹ ਜਮਾ ਨਹੀਂ ਦਿਖਦਾ ਯਾਰ।
ਧੂੰਆਂ ਦਾ ਵੀਰ ਹਜੇ ਹੋਰ ਇਹਨੇ ਖੁੱਲਣਾ ਟਰੈਕਟਰ ਨੇ, ਫਿਰ ਜਮਾਂ ਹੀ ਦਿਖਾਉਣਾ। ਜਿਹੜਾ ਮਾੜਾ ਮੋਟਾ ਦਿਖਾ ਰਿਹਾ।
ਉਹਦੇ ਅੰਦਰ ਸਾਰੇ ਡੰਗਰ ਭੰਨਾ ਵਾਲੇ ਨਾਲ ਗਰਮਾ ਗਰਮ ਹੋਣਾ।
ਧੂੰਆਂ ਟਰੈਕਟਰ ਜਦ ਤੱਕ ਨਹੀਂ ਦਿਖਾਉਂਦਾ ਵੀਰ, ਜਦ ਤੱਕ ਛੇੜਖਾਨੀ ਨਹੀਂ ਹੁੰਦੀ, ਤੇਲ ਨਹੀਂ ਪਾਉਂਦੇ। ਜਦ ਤੱਕ ਮਾੜਾ ਜਿਹਾ ਛੇੜਖਾਨੀ ਕਰਤੀ, ਤੇਲ ਵਧਾਤਾ, ਫਿਰ ਨਹੀਂ। ਦੂਰ ਲੱਗਿਆ ਹੋਇਆ ਕਰਨ। ਠੀਕ ਚੱਲਦਾ ਟਰੈਕਟਰ, ਚੱਕਰ ਚੁੱਕਰ ਨਹੀਂ ਬਾਈ ਜਮਾਂ ਹੀ ਤੋੜਦਾ ਹੈਗਾ ਇਸ ਤਰ੍ਹਾਂ। ਬਾਕੀ ਖੇਤ ਵੀ ਥੋੜ੍ਹੇ ਜਿਹੇ ਕੈੜੇ ਆ, ਐਂ ਨਾ ਕਹਿ ਦਈਏ ਆਪਾਂ ਵੀ ਮਲਾਈ ਬਣਦੀ ਆ ਵਿੱਚ, ਤਵੀਆਂ ਪੂਰੀਆਂ ਲੱਗਦੀਆਂ। ਖੇਤ ਵੀ ਥੋੜ੍ਹਾ ਜਿਹਾ ਜ਼ਿਆਦਾ ਕੈੜਾ ਆ, ਦੇਖੋ ਡਾਲੇ ਕਿਵੇਂ ਪਏ। ਟੂ ਵੀਲ 'ਚ ਤਾਂ ਥੋੜ੍ਹਾ ਜਿਹਾ ਦਬਦਾ, ਫੋਰ ਵੀਲ 'ਚ ਨਹੀਂ ਜਮਾਂ ਹੀ ਦਬਦਾ। ਇਹ ਟਰੈਕਟਰਾਂ ਦਾ ਤੋਰਾ ਹੀ ਬਹੁਤ ਵਧੀਆ ਨਾਲੇ। ਟੂ ਵੀਲ ਲਾਈ, ਟੂ ਵੀਲ, ਟੂ ਵੀਲ ਲਾਈ, ਟੂ ਵੀਲ। ਵਧੀਆ ਚੱਲ ਰਿਹਾ ਤਾਂ ਵੀ। ਟੂ ਵੀਲ ਚ ਤਵੀਆਂ ਖਿੱਚਦੀ ਆ ਟਰੈਕਟਰ ਨੂੰ, ਉਹਦੇ ਕਰਕੇ ਥੋੜ੍ਹਾ ਜਿਹਾ ਫਰਕ ਆ।
ਕੋਈ ਇੰਜਣ ਬਾਕੀ ਦਾ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ 4x4 ਕੱਢੋ ਲਾਓ ਜਾਂ ਫਿਰ ਟਰੈਕਟਰ ਜਿਹੜਾ ਮਰਜ਼ੀ ਗੇਅਰ ਹੋਵੇ, ਕਲੱਚ ਦੱਬਣ ਦੀ ਲੋੜ ਨਹੀਂ ਹੈਗੀ। ਗੇੜੇ ਵਗੇੜਾ ਲਾ ਕੇ ਦੇਖ ਰਹੇ ਹਾਂ, ਗੇਅਰ ਲੱਗਿਆ ਟਰੈਕਟਰ ਚੈੱਕ ਕਰਨ। ਹੁਣ ਮਿੱਟੀ ਇਕੱਠੀ ਹੁੰਦੀ ਆ ਬਾਈ ਤਵੀਆਂ ਵਿੱਚ ਐਨ।
ਚੱਲੀ ਜਾਣ ਦੇ, ਚੱਲੀ ਜਾਣ ਦੇ।
ਠੀਕ ਚੱਲਦਾ ਬਿੰਦਰ?
ਬਹੁਤ ਵਧੀਆ ਚੱਲ ਰਿਹਾ ਬਾਈ ਨਵੇਂ ਦੇ ਹਿਸਾਬ ਗੱਲ।
ਚੱਕਰ ਚੁੱਕਰ ਜਮਾ ਹੀ ਨਹੀਂ ਤੋੜ ਰਿਹਾ।
ਚੱਕਰ ਪਹਿਲੇ ਹਾਈ 'ਚ ਤਾਂ ਤੋੜਿਆ ਇਹਨੇ 50, ਹੁਣ ਤੀਏ ਮੀਡੀਅਮ 'ਚ ਚੱਲਦਾ, ਉਰੇ ਤੋੜ ਰਿਹਾ 300 400 300 400
ਉਰੇ ਬਾਈ ਫਿਰ ਗੇੜੇ 'ਤੇ ਚੱਲ ਰਿਹਾ ਨਾ, ਜੇ ਆਪਾਂ ਨੇ ਖੇਤ ਵਾਹੁਣਾ ਫਿਰ ਜਮਾ ਹੀ ਨਹੀਂ ਤੋੜ ਰਿਹਾ।
ਗੇੜੇ ਪਰ, ਉਸੇ ਗੇੜੇ ਪਰ ਚੱਲ ਰਿਹਾ। ਹਾਂ, ਹਟ ਜਾਣਾ ਇਹਨੇ, ਮਤਲਬ ਘੰਟਾ ਕੁ ਲੱਗਿਆ ਹਟ ਜਾਣਾ ਬਸ।
ਅੱਧਾ ਘੰਟਾ ਹੋ ਗਿਆ।
ਇੰਨਾ ਕੁ ਤਾਂ ਹੁਣ ਇੰਜਣ ਮਤਲਬ ਪਲਾਂਟਰੀ ਸਾਰਾ ਕੁਝ ਰਵਾਂ ਹੋਣਾ, ਟਾਈਮ ਵੀ ਲੱਗਦਾ।
ਇਹਦਾ ਕਈ ਘੰਟਿਆਂ 'ਚ ਹਟੂਗੀ ਇਹਦੀ ਸਮੈਲ ਜੀ ਹੁਣ ਤੇ ਹੈਪੀ।
ਹੈਪੀ ਜਗੀ ਜਾਂਦਾ, ਪਤਾ ਨਹੀਂ ਕਿਆ ਗੱਲ ਆ, ਨਾ ਤਾਂ ਟਰੈਕਟਰ ਚਲਾਉਣਾ ਬੰਦ।
ਹਾਂ, ਕਹਿੰਦਾ ਇਹ ਹਿਸਾਬ ਕਿਤਾਬ ਨਹੀਂ ਹੈਗਾ, ਐਂ ਕਹਿੰਦਾ।
ਕੱਢ ਗਿਆ ਹੁਣ 4x4 ਕੱਢ ਦੇ
ਬਾਈ 4x4 ਕੱਢਤਾ।
ਹੁਣ ਮਰੂਗਾ, ਹੁਣ ਲੱਗਦਾ ਪਤਾ 4x4 ਕੱਢੇ ਤੇ ਹੈ
ਤਾਂ ਵੀ ਠੀਕ ਆ, ਚੱਕਰ ਫੜਦਾ।
ਚੱਕਰ ਤਾਂ ਚੱਲ ਫੜੂਗਾ ਹੀ।
ਦੇਖ ਲੈ ਹੈਪੀ ਵੀਰ ਕਿੰਨਾ ਫਰਕ ਆ 4x4 ਦਾ।
ਇੰਨਾ ਫਰਕ ਆ 4x4 ਦਾ, ਦੇਖ ਲਿਆ ਵੀ ਤੇਰੇ ਸਾਹਮਣੇ ਆ ਤਜਰਬਾ ਹੁਣ। ਨਵੇਂ ਨਾਲ ਮੋਹਰਾ ਟਰੈਕਟਰ ਇਕੱਠੀ ਹੋ ਕੇ
ਤੋਰਨੇ ਟਰੈਕਟਰਾਂ ਦੇਖੀ ਖਿੱਚੀ ਹੋ ਜਾਣਾ ਤਵੀ ਐ।
ਹੈ ਦੁਨੀਆ ਕਹਿੰਦਾ ਸਾਰੀ ਰੁਕ ਜਾਂਦੀ ਹੈ।
ਇੰਜਣ ਖੁੱਲੂਗਾ ਨਾ।
ਕੱਲਾ ਇੰਜਣ ਖੁੱਲਦਾ ਇਹਦਾ।
ਆਹੀ ਫਰਕ ਹੈ।
ਇਹ ਤਾਂ ਪੰਜ ਨਾ ਹੋਊਗਾ
ਆਵਾਜ਼ ਹੀ ਬਦਲਦੀ, ਆਵਾਜ਼ ਹੀ ਬਦਲ ਜਾਣੀ ਟਰੈਕਟਰ ਦੀ।
ਆਹ ਸਿੱਧਾ
ਹੋਰ
ਉੱਪਰ ਨੂੰ ਕਹਿ ਉਹਦੇ।
ਲਾਈ 4x4 ਲਾਈ। ਦੇਖੀ ਬਾਈ ਹੁਣ ਕਿੰਨਾ ਫਰਕ ਆ 4x4 ਦਾ। ਗੇਅਰ ਪੈ ਛੋਟਾ ਕਰਤਾ। ਪਹਿਲਾਂ ਹਾਈ ਲਾਉਣ ਲੱਗਾ। ਤੀਏ ਮੀਡੀਅਮ ਹੀ ਚੱਲਦਾ ਬਾਈ ਅੱਧਾ।
ਆਏ ਪਹਿਲੇ ਹਾਈ ਦਾ
ਪਹਿਲੇ ਹਾਈ ਦਾ ਸਭ ਤੋਂ ਵਧੀਆ ਤੋਰਾ ਜੇ ਜ਼ੋਰ ਮਰਾਉਣਾ।
ਇੱਥੇ ਦਾ ਕੁਛ ਮਰਜ਼ੀ ਭਾਈ ਚੱਲ ਪਹਿਲੇ ਕੁਛ ਮਰਜ਼ੀ ਹੋਵੇ।
ਚੱਕਰ ਨਹੀਂ ਤੂੰ ਬਾਈ, ਟੂ ਵੀਲ ਚ ਨਾਲੇ 4x4 ਨਹੀਂ ਲੱਗਿਆ।
ਉਹ ਦੇਖ ਲੈ, ਇੱਥੇ ਦਾ ਨਾਲ ਲਾ ਲੈ ਲੈ ਉਹ ਖੁਰਾਕਾਂ ਦਾ ਨਿਕਲਣਾ।
ਲੇਜ਼ਰ ਕਰਾਉਣਾ ਪਵੇ ਕਿਤੇ ਗਿਆ ਹੈ।
ਹਾਂ
ਮੂੰਹ ਥੋੜੀ ਲਾਉਣਾ ਗਾ। ਨਹੀਂ ਨਹੀਂ, ਆਪਾਂ ਉਹ ਕੰਮ ਕਰਨੀ ਆ। ਪਹਿਲੇ ਹਾਈ 'ਚ ਬਾਈ ਠੀਕ ਚੱਲਦਾ ਤੀਏ ਮੀਡੀਅਮ ਦਾ। ਪਹਿਲੇ ਹਾਈ 'ਚ ਥੋੜਾ ਜਿਹਾ ਮਰਦਾ ਟਰੈਕਟਰ।
ਹਾਂਜੀ, ਪਹੁੰਚ ਗਏ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ।
ਲੇਟ ਆਉਣ ਦਾ ਕਾਰਨ?
ਲੇਟ ਆਉਣ ਦਾ ਵੀਰੇ, ਗੋਭੀ ਦੀ ਪਹਿਲਾਂ ਪਨੀਰੀ ਲੈ ਕੇ ਆਏ, ਹੁਣ ਭਈਆਂ ਨੂੰ ਲਾਉਣ ਲੱਗ ਆਏ, ਫੇਰ ਆਇਆ।
ਠੀਕ ਹੈ। ਜੇ ਹੁਣ ਉਹਨਾਂ ਪਰਾਂ ਲਾਤੀ ਉਹਨੇ ਤੇਰੇ ਬਿਨਾਂ?
ਨਹੀਂ ਨਹੀਂ, ਕਿੱਕਣਾ ਹੁਣ ਟਰੈਕਟਰ ਕਿੱਕਣ ਚੱਲਿਆ?
ਓਕੇ ਚੱਲਦਾ।
ਓਕੇ ਚੱਲਦਾ,
ਹਾਂ, ਆ ਬਾਈ ਨੇ ਚਲਾਇਆ। ਹਾਂ ਵੀ ਬਾਈ, ਦੱਸ ਕਿਵੇਂ ਰਿਪੋਰਟ?
ਇੱਕ ਨੰਬਰ ਆ ਵੀਰੇ।
ਇੱਕ ਨੰਬਰ ਆ।
ਇੱਕ ਨੰਬਰ ਆ।
ਹਾਂਜੀ ਹਾਂਜੀ।
ਦਬਦਾ ਤਾਂ ਨਹੀਂ?
ਦਬਦਾ ਦੁਬਦਾ ਕਿਤੇ ਨਹੀਂ ਹੈਗਾ।
ਕਿੰਨੇ ਕੁ ਚੱਕਰ ਤੋੜਦਾ ਹਲੇ?
ਉਹ ਤਾਂ ਹਲੇ ਚੱਲ 150 ਤਾਂ ਹੌਲੀ ਰੇਕ ਟਰੈਕਟਰ ਤੋੜਦਾ ਹੈ।
ਨਵੇਂ ਕਰਕੇ ਵੀ ਆ ਹਲੇ, ਇੰਜਣ ਨੇ ਖੁੱਲਣਾ ਗਰਮ ਗਰਮ
ਹਾਂ, ਖੁੱਲ ਜਾਣਾ ਹੌਲੀ ਹੌਲੀ ਚੱਲ।
ਪਹਿਲੀ ਸਰਵਿਸ ਹੋਣੀ ਆ 70 60 70 ਘੰਟਿਆਂ ਪਰ, ਉਹ ਤੇ ਬਾਅਦ ਕਹਿ ਲਾ ਵੀ ਫਰਕ ਪੈਣਾ,
ਕਰਤਾ ਜਾਣੀ ਆ ਨਾ। ਹਾਂ, 60 ਪਰ। ਹਾਂ ਬਸ
ਕਿਉਂ ਹਲੇ ਹਿੱਸਾ ਵੀ ਟਾਈਟ ਆ।
ਦੇਖੇ ਤੈਂ ਵੀ ਚਲਾ ਕੇ।
ਹਾਂ ਹਾਂ, ਕਦੇ ਤਾਂ ਲੱਗੇ ਹੋਏ ਸੀ ਕਿਹੜੇ ਸਮਿਆਂ ਦੇ।
ਠੀਕ ਚੱਲਦਾ ਵਧੀਆ।
ਤੂੰ ਰਹਿ ਗਿਆ ਬਾਈ ਚਲਾਉਣ ਤੇ ਬਸ।
ਨਾ ਨਾ, ਕੋਈ ਨਹੀਂ, ਮੈਂ ਵੀ ਦੇਖ ਲੇਂਗੇ ਝੱਟ ਜੀ।
ਹਾਂ
ਹੈਪੀ ਕਿੱਕਣਾ ਵਧੀਆ ਚੱਲਿਆ?
ਠੀਕ ਹੈ, ਠੀਕ ਹੈ, ਓਕੇ।
ਓਕੇ ਆ ਨਾ?
ਓਕੇ ਆ। ਹੈਪੀ ਦਾ ਗਿਆ ਤਾਂ ਵਿਚਾਰਾ ਕਿਹੜਾ ਦਿਨ ਗਿੱਲੇ 'ਚ ਫਸਾ ਕੇ ਖੜ ਗਿਆ ਉਹਦੇ।
ਪਰਲਾ ਖੇਤ ਗਿੱਲਾ ਕਹਿੰਦਾ ਬਹੁਤ ਦਾ।
ਹਾਂ ਬਸ ਕਿਆ ਕਰੀਏ ਬਾਈ ਇਹਦਾ, ਇਹ ਬੰਦੇ ਨੂੰ ਗੌਰ ਗੂਰ ਦੇਖ ਲਾ ਹੁਣ ਸਾਰੇ ਟਰੈਕਟਰ ਲਪੇਟ।
ਮੈਨੂੰ ਤਾਂ ਐਂ ਤਾਂ ਵੀ ਕਿਤੇ ਤੁਸੀਂ ਕੱਢਤਾ ਪਾਣੀ ਜੀਰੀ ਚੋਂ।
ਨਹੀਂ ਵੀਰੇ, ਇਹੋ ਜਿਹਾ ਕੰਮ ਮੈਂ ਨਹੀਂ ਕਰਦਾ।
ਹਾਂ
ਉਹ ਇਹਦੇ ਵੀ ਕਰੇ ਵਾ, ਉਹ ਵੱਜ ਨਹੀਂ ਖੜੇ ਇਹਦੇ ਹੀ ਆ।
ਆਹੋ ਤੇਰੇ ਮੋਨੇ।
ਦੇ ਪਾਸੇ ਇਹਦਾ ਵੀ ਹੋਊਗਾ, ਦੋ ਮੋਟਰਾਂ ਚੱਲਦੀਆਂ ਨੇ ਇਹਦੀਆਂ।
ਉਹ ਹਰੇਕ ਸਾਲ ਜਦ ਪਹਿਲੀ ਵਾਰ ਜੀਰੀ ਵੱਢੀ ਆ, ਜਾਬੀ ਇਹਨੇ ਤੋੜਿਆ।
ਅੱਛਾ, ਮੈਨੂੰ ਐਂ ਸੀ ਨੀਵਾਂ ਖੇਤ ਕਿਹਦਾ ਖੜੀ।
ਮਾੜਾ ਮੋਟਾ ਤਾਂ ਗੱਲਾਂ ਕਰ ਦਿੰਦੇ ਆ।
ਇੱਕ ਮਿੰਟ, ਇੱਕ ਮਿੰਟ, ਮੈਂ
ਨੀਵਾਂ ਖੇਤ ਮੇਰੇ ਵਾਲਾ ਹੈ, ਉੱਪਰ ਤੇਰਾ ਜਾਂ ਫੁੱਲ ਭਰ ਗਿਆ ਤਾਂ ਆਉਣਾ ਹੀ ਆਉਣਾ ਇੱਧਰ ਨੂੰ।
ਸਾਲਾ ਨੀਵੇਂ ਖੇਤ ਮੇਰੇ ਆ।
ਜਾਂ ਫੁੱਲ ਪਾਣੀ ਦੇ ਭਰਨਾ ਰਾਜ ਵੀ ਟੁੱਟੂਗੀ ਨੀ ਡੌਲ ਬਈ, ਫੇਰ ਇੱਧਰ ਜਾਊਗਾ।
ਦੋ ਮੋਟਰਾਂ ਚੱਲਦੀਆਂ ਨੇ ਇਹਦੀਆਂ, ਮੈਨੂੰ ਪਤਾ। ਕੱਲ ਦੀਆਂ ਦੋ ਮੋਟਰਾਂ ਚੱਲ। ਮੇਰੇ ਇੱਕ ਹੋਰ ਗੱਲ ਦਿਮਾਗ 'ਚ ਆ ਗਈ ਬਿੰਦਰ, ਤੇ ਅੱਜ ਤਾਂ ਜੀਰੀ ਵੱਢਣੀ ਆ, ਮੈਨੂੰ ਲੱਗਦਾ ਬਾਕਾ ਉੱਥੇ ਨਾ ਹੋ ਗਿਆ ਹੋਵੇ, ਪਰ ਘੱਟੇ ਹੋਣਾ।
ਹਾਂ ਦੱਸ। ਹਾਂ, ਪੈਪ ਲੀਕ, ਪੈਪ ਲੀਕ ਆ।
ਹਾਂ, ਲੀਕ ਵਾਲਾ, ਹਾਂ ਥੋੜਾ।
ਤੈਂ ਮੋਟਰ ਚਲਾਈ ਹੈ ਬਾਹਰ ਨੂੰ?
ਅੱਜ ਤਾਂ ਨਹੀਂ ਚਲਾਈ, ਉਹ ਮੋਟਰ ਚੱਲਦੀ ਹੋ ਰਹਿੰਦੀ ਸੀ ਲਾਈਨ 'ਚ ਤਾਂ ਮੋਟਰ ਚੱਲਦੀ ਉਹਦੀ।
ਹਾਂ, ਵੀ ਹੁਣ ਮੈਂ ਟਾਇਰ ਉੱਥੇ ਨੂੰ ਲੰਘਾਵਾਂ ਟਰਾਲੇ ਦਾ।
ਨਾ ਨਾ ਲੋੜ, ਉਹ ਬਾਹਰ ਦਾ ਸੁੱਕਾ ਪਿਆ, ਮੈਂ ਦੇਖ ਕੇ ਆਇਆ।
ਚੱਲ
ਮੈਨੂੰ ਜੀਰੀ 'ਚ ਲੱਗਦਾ ਨਾ ਸ਼ੱਕ, ਪਰ ਇੰਨਾ ਨਹੀਂ ਹੋਣਾ ਨਾ, ਵੱਢ ਹੋ ਜਾਣੀ ਲਾਗ ਲੂਗੇ ਹੋਊਗਾ।
ਕੋਈ ਨਹੀਂ, ਕੋਈ ਨਹੀਂ ਦੇਣੇ। ਅੱਛਾ ਬਾਈ, ਆਹ ਟਰੈਕਟਰ ਆ ਜਿਹੜਾ ਤੁਸੀਂ ਗੱਲ ਕਰਦੇ ਵੀ ਇਹਦੇ 'ਚ ਫਰਕ ਮੇਨ ਹੈਗਾ ਸ਼ੋਅ ਦਾ, ਉਹਦੇ ਬਾਅਦ ਬੰਪਰ ਆ ਗਿਆ, ਫੇਰ ਮੀਟਰ ਕਲਸਟਰ ਆ ਗਿਆ, ਸਟੀਅਰਿੰਗ ਛੋਟਾ ਆ ਗਿਆ ਇਹਦਾ, ਏਅਰ ਸੁੱਕਾ ਆ ਗਿਆ।
ਸ਼ੋਅ ਦਾ ਵੀ ਆ ਵੀਰੇ, ਰਿਪੋਰਟ ਆ ਇਹਨੂੰ ਲਾਈਟਾਂ।
ਦੂਜੇ ਟਰੈਕਟਰ ਨਾਲੋਂ ਬਸ ਇਹੀ ਫਰਕ ਹੈ ਇਹਦੇ 'ਚ। ਦੇ ਇੰਜਣ, ਹਿੱਸਾ, ਗੇਅਰ, ਟਾਇਰ ਸਾਰਾ ਕੁਝ ਸੇਮ ਆ, ਬਸ ਸ਼ੋ, ਬੰਪਰ ਆ ਗਿਆ, ਸਟੀਅਰਿੰਗ, ਮੀਟਰ ਕਲਸਟਰ, ਇਹਨਾਂ ਚੀਜ਼ਾਂ ਦਾ ਹੀ ਫਰਕ ਆ ਬਸ।
ਇੰਜਣ ਸੇਮ ਆ, ਟਾਇਰ ਸਾਰਾ ਕੁਝ ਸੇਮ।
ਇੱਕ ਇਹਨੂੰ ਮੋਬਾਈਲ ਰੱਖਣ ਨੂੰ ਵਧੀਆ ਦੇ ਦਿੱਤਾ, ਕਹਿੰਦੇ ਮੋਬਾਈਲ ਮੂਲ ਬੰਦੇ ਸਾਂਭ ਕੇ ਰੱਖ ਲੈਂਦੇ ਆ ਜੀ। ਬਾਕੀ ਹੁਣ ਬਣਾਉਂਦੇ ਆ ਜੀਰੀ, ਦੇਖਦੇ ਆ।
ਕਾਹਦੀ
ਭੋਰਿਆ ਪਿਆ ਖੇਤ ਤਾਂ ਡਾਕਰ ਜ਼ਮੀਨ, ਹੁਣ ਤੁਸੀਂ ਹਿਸਾਬ ਲਾ ਲਓ ਵੀ ਕਿੰਨੀ ਕੁ ਵਾਰ ਬਾਹ ਆ ਗਏ ਹੋਣਾ।
ਕਾਹਦੀ ਲੋੜ ਇਹਨੇ ਬੜੀ ਕਰ ਦੇਣੀ ਆ।
ਉਹ ਬਾਈ ਆਪਣੀ ਲੱਗੇ ਤੇ ਜੀਰੀ ਵੱਢਣ। ਇਹ ਆ 2 ਕਿੱਲਿਆਂ ਦਾ ਘੇਰਾ, ਦੇਖੋ ਹਲਦੀ ਉੱਡਦੀ। ਇਹ 2 ਕਿੱਲਿਆਂ ਦਾ ਘੇਰਾ, ਇਹਦੇ 'ਚ ਜ਼ਿਆਦਾ ਹਲਦੀ ਹੈ। ਇਹ ਪਨੇਰੀ ਵਾਲੇ ਖੇਤ ਹੈ ਪੂਰੇ, ਮਤਲਬ ਜਿਹੜੀ ਪੂਰੀ ਫੁੱਲ ਬਰਸਾਤ ਲੱਗੀ ਹੈ ਉਹਦੇ ਵਿੱਚ ਨਿਸਰੀ ਹੋਈ ਹੈ। ਉਧਰੋਂ ਆਉਂਦੀ ਦਿਖਾਉਂਦੇ ਤੁਹਾਨੂੰ ਕੰਬਾਈਨ। ਇਹ ਆ ਜੀ ਹਲਦੀ ਰੋਗ। ਇਹ ਕੰਬਾਈਨ ਦਾ ਕਟਰ ਵੀ ਪੀਲਾ ਕਰਤਾ ਬਾਈ, ਇਹਦਾ ਵੀ ਤੁਹਾਨੂੰ ਨਿਕਾਲ ਦੱਸਿਆ ਜਾਊਗਾ ਕਿਆ ਕਹਿੰਦੀ ਹੈ। ਇਹ ਟਰਾਲੇ ਦੇ ਹਿਸਾਬ ਗੈਲ ਤਾਂ ਸਹੀ ਜਾਂਦੀ ਆ। ਉਹ ਬਾਈ ਸਮਾਪਤੀ ਹੋ ਗਈ। ਆਹ ਖੇਤ ਸਹੀ ਤਾਂ ਬਸ ਉਹੀ ਇੱਕ ਕਿਆਰਾ ਹਲਦੀ ਵਾਲਾ ਨਿਕਲਿਆ। ਆਹ ਟਰਾਲਾ ਹੋ ਗਿਆ ਆਪਣਾ ਫੁੱਲ, ਸਿਮਰਨ ਤੇ ਦੂਜੀ ਟਰਾਲੀ ਮੰਗਾਈ ਆ। ਹਾਂ ਵੀ
ਉਹਦੇ ਪਵਾ ਲਈ ਹੁਣ ਜਿਹੜੇ ਹੋ ਗਿਆ ਦੇ।
ਉਹ 'ਚ ਪਵਾ ਲੈਣੀ ਆ ਹੁਣ, ਇਹ 'ਚ ਕਿਆ ਡੁੱਲੂਗੀ ਫੇਰ ਤਾਂ।
ਹਾਂ, ਨਾਲੇ ਕੋਈ ਫਾਇਦਾ ਨਹੀਂ ਹੈਗਾ ਉੱਥੇ, ਤੜੀ ਜੀ ਬਹੁਤ ਆ।
ਹਾਂ, ਕਿੰਨਾ ਲੱਗ, ਕਿਵੇਂ ਲੱਗਦਾ ਨਿਕਾਲ?
ਠੀਕ ਆ ਬਾਈ, ਵਧੀਆ ਨਾ, ਜਿਹੜੀ ਜੀਰੀ ਸੁਥਰੀ ਐ ਨਾ।
ਇਹ ਦਿਖਾ ਚੱਕੀ ਦਾ ਉਹ ਆਈਏ ਦਰਸ਼ਨ, ਕਿਤੇ ਅਗਲਾ ਕਹੀ ਜਾ ਵੀ ਹਰੀਓ ਬਣਾਉਨੇ ਆ।
ਲੈ।
ਚੌਲ ਕੱਢਿਆ ਪਿਆ।
ਨਾ ਇਹ 770 ਆ, ਇਹ ਜ਼ਿਆਦਾ ਸੁਥਰਾ ਉਹਦੇ ਨਾਲ 26 ਨਾਲ।
ਇਹ 770 ਬੀਜ ਆ। ਇਹ 26 ਨਾਲੋਂ ਸੁਥਰਾ ਬਹੁਤ ਆ ਯਾਰ, ਲਾਣ ਦਾ ਹੀ ਫਰਕ ਆ। ਦੇਖ ਆਹ ਲਾਣ ਦਾ ਚਮਕਦਾ ਐਨ ਹਰਾ, ਆਹ 26 ਵਾਲਾ ਦੇਖੋ ਕਿਵੇਂ ਘਸਮੈਲਾ ਜਿਹਾ ਚਮਕਦਾ, ਜਿਵੇਂ ਜਾਨ ਪ੍ਰਾਣ ਜਿਹੇ ਨਹੀਂ ਹੁੰਦੇ। ਆਹ ਦੇਖੋ।
ਉਹ ਜੀ ਰਹਿ ਗਈ ਬਾਈ, ਟੈਂਕ ਪਿੱਛੇ ਹੀ ਭਰ ਲਿਆ। ਆਹ ਟਰਾਲਾ ਹੋ ਗਿਆ ਫੁੱਲ, ਇਹਦੇ ਚ ਮੰਗਾ ਲਈ। ਜਾਣੀ ਕਿ ਠੀਕ ਹੈ ਝਾੜ ਲਗਭਗ, ਜਾਣੀ ਕਿ ਟਰਾਲੇ ਦੇ ਹਿਸਾਬ ਨਾਲ ਅਸੀਂ ਆਈਡੀਆ ਲਾਉਨੇ ਆ ਵੀ 30 ਦੇ ਗੇੜ ਚ ਹੋਊਗਾ ਇਹ, ਸਾਨੂੰ ਟਰਾਲੇ ਦਾ ਆਈਡੀਆ ਆਪਣੇ ਦਾ। ਬਾਕੀ ਹੁਣ ਪੱਖਾ ਪੁੱਖਾ ਲਾ ਕੇ ਪਟਾਸ ਲਾ ਕੇ ਕਿਆ ਬਣਦਾ ਇਹਦਾ ਕਹਿ ਨਹੀਂ ਸਕਦੇ। ਇਹ ਬੜੀ ਸਾਫ ਸੁਥਰੀ ਹੈ, 777 ਨੀਚੋਂ ਵੀ ਇਹਦਾ ਲਾਣਾ ਐਨ ਹਰਾ ਪਿਆ। 26 ਹੋ ਜਾਂਦੀ ਆ, ਮਤਲਬ ਜਿਵੇਂ ਝੁਲਸ ਰੋਗ ਜਿਹਾ ਪਿਆ ਵਾ ਹੁੰਦਾ ਉਵੇਂ ਦੀ। ਲਓ ਜੀ, ਕਰਤੀ ਸਮਾਪਤੀ, ਐਂਡ ਹੋ ਗਿਆ ਜੀ। ਹਾਂ ਬਾਈ,
ਹਾਂ ਜੀ,
ਕਿਵੇਂ ਆ ਸਮਾਚਾਰ ਫਿਰ?
ਨਿਬੜ ਗਿਆ ਵਧੀਆ।
ਨਿਬੜ ਗਿਆ?
ਹਾਂ, ਵਧੀਆ ਟਾਈਮ ਨਾਲ ਨਿਬੜ ਗਿਆ ਕਿ ਨਹੀਂ?
ਚੱਲ
ਹੁਣ ਤੇਰੇ ਬਾਅਦ ਸ਼ਕਟ ਬਹੁਤ ਗਿਰਨ ਲੱਗ ਜਾਂਦੀ ਆ।
ਵਧੀਆ ਨਿਬੜ ਗਿਆ। ਮੈਂ ਜਾਣੀ ਕਿ ਸਵੇਰੇ 11 ਕੁ ਵਜੇ ਦਾ ਟਾਈਮ ਦਿਆ ਤਾ ਜਤਿੰਦਰ ਨੂੰ।
ਅੱਛਾ।
ਜਤਿੰਦਰ ਥੋੜਾ ਜਿਹਾ ਕਿਸੇ ਬੰਦੇ ਕੋਲ ਜਿਹਦੇ ਕੋਲ ਗਿਆ ਤਾਂ ਉਹਦੇ ਗਾਂ ਰਾਹ ਨਹੀਂ ਤਾਂ, ਉਹ ਜਿਹਦੇ ਕੱਟ ਲਵਾਉਣਾ ਤਾਂ ਉਹ ਕਹਿੰਦਾ ਕੱਟ ਤਾਂ ਲਾਈ ਜੇ 2.5 ਕਿੱਲੇ ਵਢਵਾਏਗਾ।
ਹਾਂ। ਅੱਛਾ, ਪੰਗਾ ਹੀ ਛਿੜ ਗਿਆ।
ਫਸ ਗਿਆ ਇਹ
ਚੱਲ ਵਧੀਆ ਟਾਈਮ ਨਾਲ ਨਿਬੜ ਗਿਆ।
ਨਾ, ਫਿਰ ਵੀ ਵਧੀਆ ਨਿਬੜ ਗਿਆ ਆਪਣਾ।
ਆਇਆ ਪੱਕੀ ਜੀਰੀ ਦੀ ਇੱਕ ਹਲਦੀ ਨਹੀਂ ਦੀ, ਉਧਰ ਹਲਦੀ ਦਾ ਖੇਤ ਪਹਿਲਾਂ ਵੱਢ ਹੋ ਗਿਆ ਤੇਰਾ, ਉਹ ਪਹਿਲਾਂ ਵੱਢ ਹੋ ਗਿਆ ਨਾ, ਬਸ ਇਹ ਤਾਂ ਫਿਰ
ਹਾਂ, ਹਲਦੀ ਵਾਲਾ ਖੇਤ ਮੈਂ ਪਾਈ ਹੋਈ ਆ ਵੀਡੀਓ, ਪਹਿਲਾਂ ਵੱਢ ਹੋ ਗਿਆ। ਜਾਣੀ ਕਿ ਹਲਦੀ ਨੇ ਝਾੜ ਦਾ ਨੁਕਸਾਨ ਨਹੀਂ ਕਰਿਆ।
ਉਹ ਜਿਵੇਂ ਹੁਣ ਯਾਰ ਆਪਣੇ ਇਹ ਚ ਘੱਟ ਆ, ਆਪਣੇ ਉਧਰ ਜਿਹੜੇ ਮੈਂ ਤੈਨੂੰ ਦੱਸਿਆ 2-3 ਕਿੱਲਿਆਂ ਚ ਇੰਨੀ ਕਾ, ਤੈਨੂੰ ਮੈਂ ਦਿਖਾਊਂਗਾ,
ਨਾ ਤੈਨੂੰ ਵਹਿਮ ਆ, ਮੰਨ ਲਈ ਮੇਰੀ ਗੱਲ, ਪਰਤਿਆ ਲਈ, ਜਿੰਨੀ ਮਰਜ਼ੀ ਹੋਵੇ।
ਬਹੁਤ ਜ਼ਿਆਦਾ ਨਜਾਇਜ਼ ਆ। ਕੱਲ੍ਹ ਨੂੰ ਆਪਾਂ ਨੇ,
ਮੰਨ ਕੇ ਚੱਲ 20 ਕਿਲੋ ਦਾ ਫਰਕ ਕਿੱਲੇ ਮਗਰ ਪੈਂਦਾ ਨਹੀਂ ਹਲਦੀ ਨੂੰ।
ਹਾਂ, ਕੱਲ੍ਹ ਨੂੰ ਆਪਾਂ ਨੇ ਵੱਢਣੀ ਆ ਮੰਡੀ ਵਾਲੀ।
ਤੇ ਵੱਢਦੇ ਆ ਕੱਲ ਨੂੰ, ਮੈਂ ਸਵੇਰੇ ਚੰਡੀਗੜ੍ਹ ਵੀ ਜਾਣਾ, ਡੀਜ਼ਲ ਭਰਾ ਲਿਆ ਮੈਂ ਯਾਰ।
ਹਾਂ, ਸਾਜਰੇ ਭਰਾ ਲਈ, ਉਹਦਾ ਦੁਪਹਿਰ ਤੇ ਬਾਅਦ ਆਉਣਾ ਨੇ, 1-2 ਵਜੇ ਆਊ।
ਹਾਂ, ਕੰਮ ਤੈਨੂੰ ਪਤਾ ਹੀ ਆ। ਚੱਲ
ਡੀਜ਼ਲ ਲਗਾ ਹੁਣ ਕਿੰਨੀ ਇੱਕ ਟੈਂਕੀ ਭਰਾ ਕੇ ਲਿਆਉਂਗਾ?
ਇੱਕ ਟੈਂਕਰ ਭਰਾ ਲਿਆਉਣੇ ਆ ਯਾਰ, ਫਿਰ ਹੁਣ ਕੰਮ ਕੁਮ ਸਟਾਰਟ ਕਰਨਾ ਕਿ ਨਹੀਂ?
ਹਾਂ,
ਵਾਹ ਬਈ ਇਹਦਾ ਕੰਮ ਹੋਇਆ ਨਾ, ਫਿਰ ਆਪਾਂ ਤਾਂ ਨਿਕਲ ਨਹੀਂ ਹੋਣਾ।
ਵਾਹ ਬਈ ਆ, ਨਾਲ ਫਿਰ ਕਣਕ ਦਾ ਸੀਜ਼ਨ ਵੀ ਬਾਈ, ਫੇਰ ਨਹੀਂ ਟਾਈਮ ਲੱਗਦਾ, ਪੰਪ ਕਿਹੜਾ ਲਈ ਫਿਰੀ ਜਾਊਗਾ।
ਹਾਂ ਬਿਲਕੁਲ ਬਿਲਕੁਲ। ਚੱਲ ਕਰੀਏ ਐਂਡ ਫਿਰ।
ਹਾਂ ਚਲੋ ਚੱਲੀਏ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਿਲਦੇ ਆ ਕੱਲ ਨੂੰ ਨਵੇਂ ਬਲੌਗ ਨਾਲ, ਨਵਾਂ ਦਿਨ ਨਵਾਂ ਬਲੌਗ।
ਹਾਂਜੀ। ਹਾਂ।
ਠੀਕ ਹੈ ਜੀ।